ਤੀਜਾ ਇਹ ਸਾਡਾ ਪੁੱਤ ਆ ਜੀ।
ਚੰਗੀ ਗੱਲ ਹੈ।
ਐ ਮੇਰੇ ਪੁੱਤ ਨੇ ਨਾ ਕਿ 6 ਮਹੀਨੇ ਹੋ ਗਏ ਸੀ ਸਾਡੇ ਨਾਲ ਏਜੰਟ ਪੈਸੇ ਨਹੀਂ ਸੀ ਵਾਪਸ ਦੇ ਰਿਹਾ, ਤੇ 6 ਮਹੀਨੇ ਅਸੀਂ ਉਹਨਾਂ ਨੂੰ ਫੋਨ ਕਰਦੇ ਰਹੇ ਤੇ ਉਹ ਸਾਡਾ ਫੋਨ ਵੀ ਨਹੀਂ ਸੀ ਚੱਕਦੇ ਹੁੰਦੇ। ਤੇ ਫਿਰ ਅਸੀਂ ਪਿਛਲੇ ਬੁੱਧਵਾਰ ਅਸੀਂ ਆਏ ਆ ਤੇ ਸ਼ੁੱਕਰਵਾਰ ਮਤਲਬ ਇਹਨੇ ਬੇਟੇ ਸਾਡੇ ਨੇ ਫੋਨ ਕੀਤਾ ਤੇ ਸ਼ੁੱਕਰਵਾਰ ਉਹਨੇ ਸਾਨੂੰ ਪੈਸੇ ਪਾ ਦਿੱਤੇ।
ਕਿੰਨੇ ਪੈਸੇ? ਮਜ਼ਦੂਰ ਕੰਮ ਕਰਦਾ ਹਨਾ। ਇਹ ਕਿੰਨੇ ਰੁਪਏ ਨੇ ਬਾਈ ਤੇਰੇ? 1.5 ਲੱਖ ਰੁਪਏ। 1.5 ਲੱਖ ਰੁਪਿਆ। ਭੈਣੇ, ਇਹਦਾ ਮੂੰਹ ਦੇਖੇ ਹਨਾ, ਇਹਦੀ ਭੈਣ ਏ, ਇਹਦੀ ਘਰ ਵਾਲੀ ਨੂੰ ਕੈਂਸਰ ਆ। ਦੇਖ ਭੈਣੇ, ਆਪਾਂ ਇਹਨਾਂ ਦੇ ਪੈਸੇ ਰੱਖ ਕੇ ਕਿੱਥੇ ਜਾਵਾਂਗੇ ਹਨਾ? ਆਪ ਨੂੰ ਵੀ ਕੈਂਸਰ ਆ, ਇਹਦੇ ਘਰ ਵਾਲੀ ਨੂੰ ਵੀ ਕੈਂਸਰ ਆ। ਭੈਣ ਮੇਰੀ, ਇਹ ਦੇਖੋ ਇਹਨਾਂ ਇਹਦਾ ਦੇਖੋ ਪੈਸੇ ਵਾਪਸ ਕਰੋ ਹਨਾ।
ਵੀਰਪਾਲ ਕੌਰ ਦੇ ਨਾਂ ਤੇ ਪੈਸੇ।
ਕਿ ਤੇ ਮੈਡਮ ਨਾਲ ਮੇਰੀ ਗੱਲ ਕਰਾ ਪਲੀਜ਼, ਭੈਣ ਬਣ ਕੇ ਦੇਖ ਕੇ ਗੱਲ ਸੁਣੀ। ਕਹਿੰਦੇ ਭਾਨਾ ਸਿੱਧੂ ਬੋਲਦਾ, ਮੈਂ ਕੁਝ ਨਹੀਂ ਉਹਨੂੰ ਗਲਤ ਬੋਲਣਾ, ਕੁਝ ਨਹੀਂ ਕਹਿਣਾ, ਮੈਂ ਇੱਕ ਬੇਨਤੀ ਕਰਨੀ ਆ। ਦੇਖ, ਇੱਕ ਮਿੰਟ ਮੇਰੀ ਗੱਲ ਕਰਾ ਪਲੀਜ਼, ਮੈਂ ਕੁਝ ਨਹੀਂ ਗੱਲ ਕਹਿਣੀ, ਐਡੀ ਕੋਈ ਗੱਲ ਨਹੀਂ। ਮੇਰੀ ਇੱਕ ਵਾਰੀ ਹੁਣੀ ਗੱਲ ਕਰਾ ਦੇ, ਫਿਰ ਦੇਖ ਮੇਰੇ ਕੋਲੇ ਹਨਾ ਕਾਫੀ ਇਦਾਂ ਲੋਕ ਮਿਲਣੀ ਗਿਲਣੀ ਵਾਲੇ ਹੁੰਦੇ ਨੇ, ਮੇਰੀ ਗੱਲ ਕਰਾ ਦੇ ਪਲੀਜ਼।
ਦੋਸਤੋ, ਭਾਨਾ ਸਿੱਧੂ ਤੇ ਥਾਣਾ ਡਿਵੀਜ਼ਨ ਨੰਬਰ 7 ਲੁਧਿਆਣਾ ਦੀ ਪੁਲਿਸ ਵੱਲੋਂ ਪਰਚਾ ਕੀਤਾ ਗਿਆ। ਪਰਚਾ ਉਸ ਔਰਤ ਵੱਲੋਂ ਜੋ ਕਿ ਏਜੰਟ ਦਾ ਕੰਮ ਕਰਦੀ ਹੈ ਅਤੇ ਇੱਥੋਂ ਤੱਕ ਪਤਾ ਲੱਗਿਆ ਕਿ ਉਸ ਕੋਲ ਏਜੰਟ ਦਾ ਲਾਇਸੈਂਸ ਤੱਕ ਨਹੀਂ ਹੈ, ਜਿਸ ਤੋਂ ਪੈਸੇ ਲੋਕਾਂ ਨੇ ਕਿੰਨੇ ਜ਼ਿਆਦਾ ਲੈਣੇ ਹਨ। ਇਸ ਗੱਲ ਦੀ ਗਵਾਹੀ ਇਹ ਭਰਦਾ ਕਿ ਹਰ ਰੋਜ਼ ਕੋਈ ਨਾ ਕੋਈ ਖੁਲਾਸਾ ਕਰ ਰਿਹਾ ਕਿ ਸਾਡੇ ਨਾਲ ਇਸ ਔਰਤ ਵੱਲੋਂ ਇੰਨੀ ਠੱਗੀ ਕੀਤੀ ਗਈ ਅਤੇ ਕੋਈ ਕੁਝ ਖੁਲਾਸੇ ਕਰ ਰਿਹਾ। ਉੱਥੇ ਹੀ ਭਾਨਾ ਸਿੱਧੂ ਤੇ ਸਿਰਫ 10,000 ਰੁਪਏ ਦਾ ਦੋਸ਼ ਲਗਾਉਣਾ ਆਪਣੇ ਆਪ ਦੇ ਵਿੱਚ ਹਾਸੋਹੀਣਾ ਅਤੇ ਸ਼ੱਕ ਦੇ ਘੇਰੇ ਵਿੱਚ ਆਉਣ ਵਾਲਾ ਦੋਸ਼ ਹੈ, ਕਿਉਂਕਿ ਭਾਨਾ ਸਿੱਧੂ ਜਿਸ ਨੇ ਕਰੋੜਾਂ ਰੁਪਏ ਲੋਕਾਂ ਦੇ ਵਾਪਸ ਕਰਵਾਏ ਨੇ, ਉਹਨਾਂ ਲੋਕਾਂ ਦਾ ਖੁਦ ਕਹਿਣਾ ਹੈ ਕਿ ਜੇਕਰ ਭਾਨਾ ਸਿੱਧੂ ਸਾਨੂੰ ਇੱਕ ਵਾਰ ਇਹ ਵੀ ਕਹਿ ਦਿੰਦਾ ਕਿ ਮੈਨੂੰ ਲੱਖ ਰੁਪਈਆ ਖਰਚੇ ਦੇ ਲਈ ਚਾਹੀਦਾ ਤਾਂ ਉਹ ਬਹੁਤ ਖੁਸ਼ ਦਿਲ ਦੇ ਨਾਲ ਦਿੰਦੇ, ਪਰ ਭਾਨਾ ਸਿੱਧੂ ਨੇ ਪੈਸੇ ਤਾਂ ਕੀ, ਉਹਨਾਂ ਤੋਂ ਇੱਕ ਚਾਹ ਦਾ ਕੱਪ ਨਹੀਂ ਪੀਤਾ। ਜੇਕਰ ਉਹਨਾਂ ਦੇ ਨਾਲ ਕਿਤੇ ਜਾਣ ਦੀ ਜ਼ਰੂਰਤ ਵੀ ਪਈ ਤਾਂ ਭਾਨਾ ਸਿੱਧੂ ਨੇ ਤੇਲ ਤੱਕ ਵੀ ਆਪਣੇ ਪੱਲੇ ਤੋਂ, ਆਪਣੀ ਜੇਬ ਤੋਂ ਆਪਣੀ ਗੱਡੀ ਦੇ ਵਿੱਚ ਪਵਾਇਆ ਅਤੇ ਟੋਲ ਤੱਕ ਵੀ ਕਿਸੇ ਦਾ ਨਹੀਂ ਲੱਗਣ ਦਿੱਤਾ। ਤੇ ਉੱਥੇ ਹੀ ਦੋਸਤੋ ਦੱਸ ਦਈਏ ਕਿ ਭਾਨਾ ਸਿੱਧੂ ਤੇ ਦੋਸ਼ ਲਾਉਣ ਵਾਲੀ ਇਹ ਔਰਤ ਆਪ ਸ਼ੱਕ ਦੇ ਘੇਰੇ ਦੇ ਵਿੱਚ ਹੈ ਤੇ ਉਸ ਤੋਂ ਵੱਡੇ ਘੇਰੇ ਦੇ ਵਿੱਚ ਹੈ ਪੰਜਾਬ ਪੁਲਿਸ ਤੇ ਪ੍ਰਸ਼ਾਸਨ, ਜਿਨ੍ਹਾਂ ਨੇ ਕਾਰਵਾਈ ਕੀਤੀ ਹੈ। ਕਿ ਕਾਰਵਾਈ ਉਸ ਔਰਤ ਦੀ ਸ਼ਿਕਾਇਤ ਤੇ ਕਿਵੇਂ ਕਰ ਦਿੱਤੀ ਗਈ ਕਿ ਪੁਲਿਸ ਨੂੰ ਪਹਿਲਾਂ ਇਹ ਨਹੀਂ ਪਤਾ ਲੱਗਿਆ ਕਿ ਇਹ ਔਰਤ ਕੋਲ ਤਾਂ ਲਾਇਸੈਂਸ ਵੀ ਨਹੀਂ ਹੈ ਤੇ ਉਹ ਕਿਵੇਂ ਲੋਕਾਂ ਤੋਂ ਪੈਸੇ ਲੈ ਰਹੀ ਹੈ। ਪਹਿਲਾ ਪਰਚਾ ਤਾਂ ਉਸ ਔਰਤ ਤੇ ਹੀ ਦੇਣਾ ਬਣਦਾ ਸੀ ਜਿਹੜੀ ਸ਼ਿਕਾਇਤ ਲੈ ਕੇ ਪਹੁੰਚੀ ਸੀ, ਕਿਉਂਕਿ ਲੋਕਾਂ ਦੇ ਪੈਸੇ ਠੱਗਦੀ ਹੈ, ਬਿਨਾਂ ਲਾਇਸੈਂਸ ਤੋਂ ਲੋਕਾਂ ਦੇ ਨਾਲ ਇੰਨੀ ਜਾਲਸਾਜ਼ੀ ਕਰ ਰਹੀ ਹੈ, ਪਰ ਫਿਰ ਵੀ ਇਹ ਕਾਰਵਾਈ ਕੀਤੀ ਗਈ ਜੋ ਕਿ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੀ ਹੈ, ਸਾਰਾ ਕੁਝ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ ਹੈ। ਤੇ ਦੋਸਤੋ, ਕੁਝ ਲੋਕ ਕਹਿੰਦੇ ਨੇ ਭਾਨਾ ਸਿੱਧੂ ਗਰਮ ਗੱਲਾਂ ਕਰਦਾ, ਤੱਤੀਆਂ ਗੱਲਾਂ ਕਰਦਾ, ਗੁੱਸੇ ਦੇ ਵਿੱਚ ਫੋਨ ਕਰਦਾ ਉਹਨਾਂ ਠੱਗ ਏਜੰਟਾਂ ਨੂੰ। ਤਾਂ ਇਹ ਦੱਸ ਦਿਓ ਕਿ ਅੱਜ ਤੱਕ ਅਜਿਹਾ ਕਿਹੜਾ ਹੈ ਕਿ ਜਿਸ ਨੇ ਪਿਆਰ ਦੇ ਨਾਲ ਕਿਸੇ ਦਾ ਕੰਮ ਕਰ ਦਿੱਤਾ ਹੋਵੇ, ਕਿਸੇ ਦੇ ਪੈਸੇ ਦੇਣੇ ਹੋਣ ਉਸ ਨੇ ਪਿਆਰ ਨਾਲ ਦੇ ਦਿੱਤੇ ਹੋਣ। ਜੇਕਰ ਪਿਆਰ ਨਾਲ ਹੀ ਪੈਸੇ ਨਿਕਲਣੇ ਹੁੰਦੇ ਤਾਂ ਉਹਨਾਂ ਲੋਕਾਂ ਨੂੰ ਹੀ ਏਜੰਟਾਂ ਨੇ ਮੋੜ ਦੇਣੇ ਸੀ ਜਿਨ੍ਹਾਂ ਨੇ ਉਹਨਾਂ ਤੋਂ ਪੈਸੇ ਲੈਣੇ ਸੀ। ਜਦੋਂ ਉਹ ਹੰਭ ਗਏ ਗੇੜੇ ਲਗਾ ਲਗਾ ਕੇ, ਤਾਂ ਭਾਨਾ ਸਿੱਧੂ ਕੋਲ ਹਾਰ ਕੇ ਪਹੁੰਚਦੇ ਹਨ ਜਦੋਂ ਉਹਨਾਂ ਨੂੰ ਕੋਈ ਰਾਹ ਦਿਖਾਈ ਨਹੀਂ ਦਿੱਤਾ। ਕੰਪਲੇਂਟਾਂ ਵੀ ਪੁਲਿਸ ਥਾਣਿਆਂ ਦੇ ਵਿੱਚ ਦਿੱਤੀਆਂ, ਉਹਨਾਂ ਦੇ ਗੇੜੇ ਵੀ ਲਗਾਏ ਏਜੰਟਾਂ ਦੇ, ਪਰ ਪਿਆਰ ਦੇ ਨਾਲ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਭਾਨੇ ਸਿੱਧੂ ਦੇ ਇੱਕ ਫੋਨ ਦੇ ਨਾਲ ਉਹ ਆਪ ਹੱਥ ਜੋੜ ਕੇ ਪੈਸੇ ਵਾਪਸ ਕਰਦੇ ਨੇ। ਤੇ ਦੋਸਤੋ, ਉੱਥੇ ਹੀ ਇਹ ਵੀ ਗੱਲ ਪੱਕੀ ਹੈ ਕਿ ਭਾਨਾ ਸਿੱਧੂ ਹਰ ਕਿਸੇ ਨਾਲ ਗੁੱਸੇ ਨਾਲ ਨਹੀਂ ਬੋਲਦਾ। ਸਿਰਫ ਉਹ ਲੋਕ ਜੋ ਕਿ ਲੋਕਾਂ ਨਾਲ ਵੱਡੀਆਂ ਠੱਗੀਆਂ ਕਰਦੇ ਨੇ, ਉਹਨਾਂ ਦੇ ਨਾਲ ਹੀ ਭਾਨਾ ਸਿੱਧੂ ਵੱਲੋਂ ਇਸ ਤਰ੍ਹਾਂ ਗੱਲਬਾਤ ਕੀਤੀ ਜਾਂਦੀ ਹੈ। ਇਸ ਗੱਲ ਦੇ ਪੱਕੇ ਸਬੂਤ ਤੁਹਾਡੇ ਸਾਮਣੇ ਰੱਖਦੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ।
ਤੀਜਾ ਇਹ ਸਾਡਾ ਪੁੱਤ ਆ ਜੀ।
ਚੰਗੀ ਗੱਲ ਹੈ।
ਇਹ ਮੇਰੇ ਪੁੱਤ ਨੇ ਨਾ ਕਿ 6 ਮਹੀਨੇ ਹੋ ਗਏ ਸੀ ਸਾਡੇ ਨਾਲ ਏਜੰਟ ਪੈਸੇ ਨਹੀਂ ਸੀ ਵਾਪਸ ਦੇ ਰਿਹਾ, ਤੇ 6 ਮਹੀਨੇ ਅਸੀਂ ਉਹਨਾਂ ਨੂੰ ਫੋਨ ਕਰਦੇ ਰਹੇ ਤੇ ਉਹ ਸਾਡਾ ਫੋਨ ਵੀ ਨਹੀਂ ਸੀ ਚੱਕਦੇ ਹੁੰਦੇ। ਤੇ ਫਿਰ ਅਸੀਂ ਪਿਛਲੇ ਬੁੱਧਵਾਰ ਅਸੀਂ ਆਏ ਆ ਤੇ ਸ਼ੁੱਕਰਵਾਰ ਮਤਲਬ ਇਹਨੇ ਬੇਟੇ ਸਾਡੇ ਨੇ ਫੋਨ ਕੀਤਾ ਤੇ ਸ਼ੁੱਕਰਵਾਰ ਉਹਨੇ ਸਾਨੂੰ ਪੈਸੇ ਪਾ ਦਿੱਤੇ।
ਕਿੰਨੇ ਪੈਸੇ ਪਾਤੇ?
ਇੱਕ ਮਿੰਟ, ਚਲੋ ਇੱਕ ਮਿੰਟ, ਜਿਹੜਾ ਇਹ ਗੱਲ ਕਰਨ ਦਾ ਮਕਸਦ, ਸਾਡੀ ਮਾਂ ਖੜੀ ਹੈ ਮੇਰੀ ਨਾਲ, ਬਾਈ ਜੀ ਖੜੇ ਨੇਗੇ, ਪਰ ਸਾਡਾ ਕਹਿਣ ਦਾ ਭਾਵ ਇਹ ਆ ਵੀ ਮੇਰੀਆਂ ਸਾਰੀਆਂ, ਚਲੋ ਮਾਤਾ ਨੇ ਆ ਕੇ ਦੱਸੀ ਗੱਲ, ਚੰਗੀ ਗੱਲ ਹੈ ਹਨਾ, ਮੇਰਾ ਵੀ ਹੌਸਲਾ ਜਿਹਾ ਵਧਿਆ।
ਸਾਡੇ 95,000।
ਨਹੀਂ ਇੱਥੇ ਲੋਕ ਲੱਖਾਂ ਕਰੋੜਾਂ ਰੁਪਇਆ ਵਾਪਸ ਕਰਵਾਤਾ, ਬਹੁਤ ਥੋੜੇ ਲੋਕ ਨੇਗੇ ਜਿਹੜੇ ਆ ਗੱਲ ਕਰਨ ਦਾ ਜਿਗਰਾ ਰੱਖਦੇ ਨੇਗੇ। ਅਗਲੀ ਗੱਲ ਇਹ ਆ ਵੀ ਜਿਵੇਂ ਚਲੋ ਇਹਨਾਂ ਦਾ ਕੰਮ ਹੋ ਗਿਆ ਜਾਂ ਕਿੰਤੂ ਪਰੰਤੂ ਕਰਨ ਵਾਲੇ ਲੋਕ ਬਹੁਤ ਨੇਗੇ ਹਨਾ, ਤੇ ਜਿਹੜਾ ਏਜੰਟਾਂ ਦਾ ਮਸਲਾ ਇਮੀਗ੍ਰੇਸ਼ਨ ਵਾਲਾ, ਇਹਨਾਂ ਨਾਲ ਮੇਰੇ ਨਾਲ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਹੈਗੀ। ਮੈਂ ਕਹਿਣਾ ਵੀ ਲੋਕਾਂ ਨਾਲ ਪੈਸਾ ਦਿੱਤਾ, ਲੋਕਾਂ ਨੂੰ ਵਾਪਸ ਕਰੋ, ਜਦੋਂ ਤੋਂ ਨਹੀਂ ਕੰਮ ਹੋਏ। ਇਹ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲਿਆ ਨਹੀਂ, ਅਸੀਂ ਬੋਲਦੇ ਆ ਤਾਂ ਏਜੰਟਾਂ ਨੇ ਹੀ ਕਰਿਆ। ਹੁਣ ਉੱਥੇ ਬੰਦੇ ਆਪਦੇ ਵੀ ਕਾਇਮ ਕਰਤੇ, ਦੇਖੋ ਕਿਤੇ ਕੋਈ ਮੀਡੀਆ 'ਚ ਬੈਠ ਕੇ ਬੋਲੀ ਜਾਂਦਾ, ਕਿਤੇ ਕੋਈ ਬੈਠ ਕੇ ਬੋਲੀ ਜਾਂਦਾ। ਅਸੀਂ ਜਿਨ੍ਹਾਂ ਨੇ ਪੈਸੇ ਵਾਪਸ ਕਰਵਾਉਣੇ, ਸਾਡੇ ਕੈਮਰੇ ਸਾਹਮਣੇ ਆ ਬੰਦੇ ਖੜੇ ਨੇਗੇ, ਪਰ ਜੇ ਕੋਈ ਸਾਥੋਂ ਇਹ ਬੰਦਾ ਕੋਈ ਸਾਬਤ ਕਰੇ ਵੀ ਭਾਨੇ ਵਰਗਿਆਂ ਨੇ ਕਿਸੇ ਤੋਂ 10 ਰੁਪਏ ਵੀ ਲੈਤੇ ਨੇਗੇ, ਅਸੀਂ ਤਾਂ ਇਹ ਸਾਬਤ ਕਰਦੇ ਹਾਂ ਵੀ ਕੈਮਰੇ ਸਾਹਮਣੇ ਕਹਿੰਦੇ ਨਹੀਂ ਬੰਦੇ ਤੋਂ ਅਸੀਂ ਪੈਸੇ ਸਾਡੇ ਵਾਪਸ ਕਰਵਾਏ ਨੇ, ਪਰ ਤੁਸੀਂ ਸਾਬਤ ਕਰਕੇ ਦਿਖਾਓ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਜਾਂ ਕੋਈ ਬੈਠੇ ਗੱਲਾਂ ਬਣਾਈ ਜਾਂਦੇ ਨੇ ਵੀ ਅਸੀਂ ਕਿਸੇ ਤੋਂ 10 ਰੁਪਏ ਵੀ ਲੈਤੇ ਹੋਣ।
ਭਾਨਾ ਜੀ, ਮੈਂ ਤਾਂ ਜਵਾਬ ਦੇਣਾ।
ਹਾਂਜੀ ਹਾਂਜੀ।
ਮੈਂ ਬੜੇ ਫਕਰ ਨਾਲ ਕਹਿਣਾ, ਅਸੀਂ 6 ਮਹੀਨੇ ਦੋਵੇਂ ਜੀ ਅੱਡ ਅੱਡ ਸੌਂ ਕੇ ਅਸੀਂ ਰਾਤ ਨੂੰ ਰੋਂਦੇ ਹੁੰਦੇ ਸਾਂ ਵੀ ਅਸੀਂ ਏਡੇ ਬਜ਼ੁਰਗ ਹੋ ਕੇ ਸਾਡੀ ਇਹਨਾਂ ਏਜੰਟਾਂ ਨੇ ਇੱਕ ਪੈਸੇ ਲਏ, ਸਾਡੀ ਬੇਇੱਜ਼ਤੀ ਕੀਤੀ, ਲੇਕਿਨ ਅਸੀਂ ਸਿਰਫ ਅੰਦਰ ਘੁੱਟ ਕੇ ਰਹਿ ਜਾਂਦੇ ਹਾਂ। ਅਖੀਰ ਅਸੀਂ ਭਾਨੇ ਵੀਰ ਸਿੱਧੂ ਕੋ ਆਏ, ਇਹਨਾਂ ਸਾਡਾ ਮਾਣ ਨਾਲ ਸਿਰ ਉੱਚਾ ਕੀਤਾ। ਜਿੰਨੇ ਫਕਰ ਨਾਲ ਆਏ, ਉਸ ਤੋਂ ਦੁੱਗਣਾ ਮਾਣ ਸਾਡਾ ਇਹਨਾਂ ਨੇ ਰੱਖਿਆ ਔਰ ਸਾਨੂੰ ਇੱਕ ਹਫ਼ਤੇ ਦੇ ਅੰਦਰ ਇਹਨਾਂ ਨੇ ਪੇਮੈਂਟ ਦਵਾਈ ਆ, ਪੂਰੀ ਪੂਰੀ ਪੇਮੈਂਟ ਦਵਾਈ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਸਾਨੂੰ ਅੱਧੀ ਰਾਤ ਕਹਿਣ ਕਿਤੇ ਸਾਡੇ ਕੋਲ ਆਉਣ, ਅਸੀਂ ਕਹਿੰਦੇ ਹਾਂ ਜੀ ਸਦਕੇ। ਹੋਟਲ 'ਚ ਨਾ ਸਾਡਾ ਵੀਰ ਅੰਮ੍ਰਿਤਸਰ ਆਵੇ ਰਵੇ, ਸਾਡੇ ਘਰ ਆਣ ਕੇ ਰਵੇ, ਸਾਡਾ ਪੁੱਤ ਹੈ। ਇਹ ਸਾਡੇ ਦੋ ਅੱਗੇ ਆ, ਤੀਜਾ ਇਹ ਸਾਡਾ ਪੁੱਤ ਹੈ ਜੀ।
ਚੰਗੀ ਗੱਲ ਹੈ।
ਅਸੀਂ ਬਹੁਤ ਬਹੁਤ ਧੰਨਵਾਦੀ ਆ ਸਾਰੇ ਇਹਨਾਂ ਦੀ ਪਾਰਟੀ ਦੇ। ਔਰ ਇਹ ਅਗਰ ਕੋਈ ਪਾਰਟੀ ਬਣਦੀ ਆ ਤੇ ਅੰਮ੍ਰਿਤਸਰੋਂ ਮੈਂ ਪਹਿਲਾ ਸ਼ਖਸ ਹੋਊਂਗਾ ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਖਲੋਊਂਗਾ।
ਇੱਕ ਗੱਲ ਹੋਰ ਕਵਾਂਗੀ, ਜਿੱਦਾਂ ਸਾਰੇ ਲੋਕ ਵੀਡੀਓ ਪਾਉਂਦੇ ਆ ਕਿ ਭਾਨਾ ਸਿੱਧੂ ਏਦਾਂ, ਇਹਨਾਂ ਨੇ ਇੱਕ ਪੈਸਾ ਵੀ ਕੀ ਹੁੰਦਾ ਨਾ ਸਾਡੇ ਕੋਲ ਉਹ ਵੀ ਨਹੀਂ ਲਿਆ ਹੈਗਾ ਜਾਂ ਕਿਸ ਤਰ੍ਹਾਂ ਜਾਂ ਅਸੀਂ
ਨਹੀਂ, ਆਪਾਂ ਤਾਂ ਚਲੋ ਮਾਤਾ ਗੱਲ ਹੀ ਕਹਿਣੇ ਆ, ਜਿਵੇਂ ਤੁਸੀਂ ਆ ਕੇ ਕਹਤਾ, ਹੋਰ ਵੀ ਇਹੋ ਜਿਹੇ ਬਥੇਰੇ ਚਲੋ ਕੈਮਰੇ ਅੱਗੇ ਆ ਕੇ ਕਹਿਣ ਵਾਲੇ ਹੋਣਗੇ, ਪਰ ਜਿਹੜੇ ਕੋਈ ਬੰਦਾ ਇਹੋ ਜਿਹੀ ਗੱਲ ਕਹਿੰਦਾ ਜੋ ਕਿਸੇ ਕਾਰਜ, ਚਲੋ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਅਸੀਂ ਕਰ ਰਹੇ ਹਾਂ, ਮੈਂ ਕਹਿਣਾ ਕੋਈ ਬੰਦਾ ਪੰਜਾਬ 'ਚ ਕੀ ਪੂਰੇ ਗੱਲ ਸਾਬਤ ਕਰ ਦੇ ਵੀ ਕਿਸੇ ਤੋਂ ਵੀ ਆ ਸਾਡਾ ਚਲੋ ਆ ਤਾਂ ਮੈਨੂੰ ਲੱਗਦਾ ਏਜੰਟਾਂ ਵਾਲਾ ਮਸਲਾ ਤਾਂ ਹੁਣ ਚੱਲਿਆ, ਇਹ ਤੋਂ ਪਹਿਲਾਂ ਜਿਹੜੀ ਪੰਜਾਬ ਦੀ ਲੜਾਈ ਲੜ ਰਹੇ ਹਾਂ, ਕੋਈ ਬੰਦਾ ਸਾਬਤ ਕਰਕੇ ਦਿਖਾਵੇ। ਲੀਡਰਾਂ ਦੇ ਇੰਨੇ ਇੰਨੇ ਦਾਗ ਨੇਗੇ, ਰਾਜਨੀਤਿਕ ਬੰਦੇ ਦੇ ਏਡੇ ਏਡੇ ਦਾਗ ਨੇਗੇ, ਅਫਸਰਾਂ ਦੇ ਏਡੇ ਏਡੇ ਦਾਗ ਨੇਗੇ, ਕੋਈ ਸਾਬਤ ਬਾਂਹ ਖੜੀ ਕਰਕੇ ਦਿਖਾ ਦੇ ਕੋਈ ਇਹੋ ਜਿਹੀ ਗੱਲ। ਇਹ ਗੱਲ ਆ। ਚਲੋ ਬਾਕੀ ਕੰਮ ਕਰੀ ਲੈ ਬਾਈ, ਦੱਸ ਤੇਰਾ ਕੀ ਆ। ਤੇ ਕਢਾ ਕੇ ਲਾ ਦੋ ਹੈਂ।
ਉਹ ਤਾਂ ਮੈਂ
ਹਾਂ, ਲਾ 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 ਲਾ, ਕੋਈ ਨਾ। ਅਸੀਂ ਤਾਂ ਕਹਿਣਾ ਵੀ ਆਹ ਕੰਮ ਕਰੋ ਹਨਾ।
ਹਾਂ, ਨਹੀਂ, ਇਹ ਤਾਂ ਜਲੂਸ ਤਾਂ
3:30 ਵੱਜ ਗਏ ਬਈ ਹੁਣ, ਮਤਲਬ 3:30 ਪੌਣੇ 4 ਹੋ ਗਏ।
ਸਵੇਰ ਦੇ ਅਸੀਂ ਦੇਖਦੇ ਹਾਂ ਬਾਈ।
ਸਵੇਰ ਹੈ 3:50 ਹੋ ਗਏ, 4 ਵਜਣ ਵਾਲੇ ਆ।
ਅਸੀਂ ਆਪ ਵੀਰੇ
ਹੁਣ ਆਹ ਦੇਖ ਲਓ ਲੋਕਾਂ ਦਾ ਕੰਮ ਹਨਾ।
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਵੇਂ, ਸਾਡਾ 9.5 ਲੱਖ ਰੁਪਈਆ ਫਸਿਆ ਵਾ।
ਹਾਂ, ਹੈਲੋ, ਹਾਂਜੀ ਬਾਈ।
ਠੀਕ ਹੈ ਨਾ ਜੀ, ਅਸੀਂ ਚਲੋ
ਭਾਨਾ ਸਿੱਧੂ ਨਾ ਇੱਕ ਨਾ ਯਾਰ ਭੱਠੇ ਤੋਂ ਭੈਣੇ ਮਜ਼ਦੂਰ ਕੰਮ ਕਰਦਾ ਹਨਾ। ਇਹ ਕਿੰਨੇ ਰੁਪਏ ਨੇ ਬਾਈ ਤੇਰੇ? 1.5 ਲੱਖ ਰੁਪਿਆ। ਭੈਣੇ ਇਹਦਾ ਮੂੰਹ ਦੇਖੇ ਹਨਾ, ਇਹਦੀ ਭੈਣ ਏ, ਇਹਦੀ ਘਰ ਵਾਲੀ ਨੂੰ ਕੈਂਸਰ ਆ। ਦੇਖ ਭੈਣੇ, ਆਪਾਂ ਇਹਨਾਂ ਦੇ ਪੈਸੇ ਰੱਖ ਕੇ ਕਿੱਥੇ ਜਾਵਾਂਗੇ ਹਨਾ? ਆਪ ਨੂੰ ਵੀ ਕੈਂਸਰ ਆ, ਇਹਦੇ ਘਰ ਵਾਲੀ ਨੂੰ ਵੀ ਕੈਂਸਰ ਆ। ਭੈਣ ਮੇਰੀ ਇਹ ਦੇਖੋ ਇਹਨਾਂ ਇਹਦਾ ਦੇਖੋ ਪੈਸੇ ਵਾਪਸ ਕਰੋ ਹਨਾ।
ਵੀਰਪਾਲ ਕੌਰ ਦੇ ਨਾਂ ਤੇ ਪੈਸੇ।
ਕਿ ਤੇ ਮੈਡਮ ਨਾਲ ਮੇਰੀ ਗੱਲ ਕਰਾ ਪਲੀਜ਼, ਭੈਣ ਬਣ ਕੇ ਦੇਖ ਕੇ ਗੱਲ ਸੁਣੀ। ਕਹਿੰਦੇ ਭਾਨਾ ਸਿੱਧੂ ਬੋਲਦਾ, ਮੈਂ ਕੁਝ ਨਹੀਂ ਉਹਨੂੰ ਗਲਤ ਬੋਲਣਾ, ਕੁਝ ਨਹੀਂ ਕਹਿਣਾ, ਮੈਂ ਇੱਕ ਬੇਨਤੀ ਕਰਨੀ ਆ। ਦੇਖ ਇੱਕ ਮਿੰਟ ਮੇਰੀ ਗੱਲ ਕਰਾ ਪਲੀਜ਼, ਮੈਂ ਕੁਝ ਨਹੀਂ ਗੱਲ ਕਹਿਣੀ, ਐਡੀ ਕੋਈ ਗੱਲ ਨਹੀਂ। ਮੇਰੀ ਇੱਕ ਵਾਰੀ ਹੁਣੀ ਗੱਲ ਕਰਾ ਦੇ, ਫਿਰ ਦੇਖ ਮੇਰੇ ਕੋਲੇ ਹਨਾ ਕਾਫੀ ਇਦਾਂ ਲੋਕ ਮਿਲਣੇ ਗਿਣਨੇ ਵਾਲੇ ਹੁੰਦੇ ਨੇ, ਮੇਰੀ ਗੱਲ ਕਰਾ ਦੇ ਪਲੀਜ਼, ਕਰਾਈ ਭੈਣੇ ਪਲੀਜ਼ ਕਰਾਈ। ਕੈਂਸਰ ਆ ਬਾਈ ਤੇਰੇ ਘਰ ਵਾਲੇ ਨੂੰ?
ਮੈਨੂੰ ਮੈਨੂੰ ਆਪ
ਤੈਨੂੰ ਵੀ ਕੈਂਸਰ ਆ? ਤੂੰ ਭੱਠੇ ਤੇ ਕੰਮ ਕਰਦਾ?
ਭੱਠੇ ਤੇ।
ਕਿੱਥੇ ਜਾਣਾ ਸੀਗਾ ਬਾਈ ਦਾ?
ਮੇਰੇ ਘਰ ਨੂੰ ਆਂਹਦੇ ਵੀ ਅਸੀਂ ਖੇਤੀਬਾੜੀ ਦੇ ਕੰਮ ਤੇ ਕੈਨੇਡਾ ਭੇਜ।
ਓਹੋ।
ਆਹ ਅਨਪੜ੍ਹ ਆ ਜੀ।
ਕੈਨੇਡਾ ਬਾਈ, ਬਾਈ ਤੂੰ ਦੱਸ ਕੈਨੇਡਾ ਵਾਲਾ ਕਿਵੇਂ ਬੰਦਾ ਜਾਂਦਾ ਉੱਧਰ ਯਾਰ?
ਆਹ ਲਿਖਿਆ ਜੀ, ਬਾਈ ਐਜੂਕੇਸ਼ਨ ਵਾਲੇ ਆ ਜੀ।
ਕਿੰਨੇ ਰੁਪਏ
ਕਿੰਨੇ ਰੁਪਏ ਲੱਗੇ? ਆਹ ਸਾਈਨ ਹੋਏ ਮੈਡਮ ਸੁਨੀਲ ਚੋਪੜਾ ਨਾਲ। ਹਾਂਜੀ।
ਬਾਈ ਕੀ ਆ ਯਾਰ ਹਨਾ ਬਾਈ ਯਾਰ।
2 ਲੱਖ ਰੁਪਏ ਲੱਗੇ।
1.5 ਲੱਖ ਰੁਪਏ ਜੀ।
ਉਹ ਸੂੰ ਜਿਹੜੇ ਲਵਾ ਲੂ ਦਿੱਤੇ ਉਹ ਤਾਂ ਵੱਖਰੇ ਆ ਨਾ ਜੀ।
ਨਹੀਂ ਬਾਈ, ਅਨਪੜ੍ਹ ਆ ਕੇ ਖੇਤੀਬਾੜੀ ਦਾ ਕੰਮ ਤੇ ਭੇਜ।
ਬਸ ਯਾਰ ਲੋਕ ਹੋ ਜਾਂਦਾ ਹੁੰਦਾ।
ਖੇਤੀਬਾੜੀ ਦੇ ਕੰਮ ਤੇ ਭੇਜ।
ਹਾਂ।
ਐਵੇਂ ਇਹਨੂੰ ਵਿਚਾਰੇ ਨੂੰ ਗਰੀਬ ਨੂੰ ਯਾਰ ਬਾਈ ਕਿਤੇ ਕਰਵਾ ਲਿਆ। ਇਹਦਾ ਵਿਚਾਰਾ ਇੱਦਾਂ ਕੱਢ ਕੱਢ ਉਹਦਾ ਸ਼ੱਕੀ ਨੇ ਕਰਤੀ ਤੋਂ ਪਹਿਲਾਂ ਇਹ ਜਿਹੜੀ ਸਾਰੀ ਉਮਰ ਦੀ ਕਮਾਈ ਸੀ ਉਹ ਲੈ ਗਏ ਚੱਕ ਕੇ।
ਯਾਰ ਅਗਲੇ ਦੀ ਤਾਂ ਦੁਕਾਨਦਾਰੀ ਹੈ, ਉਹਨਾਂ ਨੇ ਤਾਂ ਠੱਗਣਾ, ਆਪਾਂ ਨੂੰ ਥੋੜਾ ਜਿਹਾ ਦੇਖਣਾ।
ਹਾਂ, ਇਹਨੇ ਵਿਚਾਰੇ ਨੇ ਦੱਸਿਆ ਵੀ ਸੀ ਵੀ ਅਸੀਂ ਇੱਟਾਂ ਕੱਢ ਕੇ
ਤੇ ਭੈਣੇ ਆ ਨਾ ਇੱਕ ਨਾ ਆਹ ਕੈਂਸਰ ਦਾ ਮਰੀਜ਼ ਆ, ਇਹਦੀ ਵਾਈਫ ਨੂੰ ਵੀ ਕੈਂਸਰ, ਕੈਨੇਡਾ ਭੇਜਣ ਦੇ ਨਾਂ ਤੇ ਉਹਨਾਂ ਨੂੰ 1.5 ਲੱਖ ਰੁਪਇਆ ਲੈ ਲਿਆ, 1.5 ਲੱਖ ਰੁਪਇਆ ਲੈ ਲਿਆ। ਭੈਣ ਮੇਰੀ ਇਹ ਕਿਉਂ ਆ, ਦੇਖੀ ਇਹਨਾਂ ਦੇ ਘਰੇ ਕੈਂਸਰ ਆ, ਇਹ ਵਿਚਾਰਾ ਇੱਥੇ ਸਾਂਸ
ਬਾਕੀ ਮੈਡਮ ਦੱਸਿਆ ਵੀ ਸੀਗਾ।
ਤੇ ਮੈਡਮ ਨੂੰ ਦੱਸਿਆ ਸੀਗਾ ਤੁਸੀਂ, ਤੁਹਾਡੇ ਇਮੀਗ੍ਰੇਸ਼ਨ ਨੇ ਲੈਤਾ।
ਭੈਣ ਮੇਰੀਏ, ਮੈਂ ਤੈਨੂੰ ਗੱਲ ਦੱਸਾਂ, ਮੇਰੇ ਕੋਲੇ ਕੈਨੇਡਾ ਤੋਂ ਬੰਦੇ ਵੀ ਆਏ, NRI ਬੈਠੇ ਨੇਗੇ ਮੇਰੇ ਘਰੇ, ਦੇਖ ਲਾ ਤੂੰ ਵੀਡੀਓ ਕਾਲ ਕਰ ਲੈ ਮੈਨੂੰ ਹਨਾ, ਮੈਨੂੰ ਸਾਰਾ ਕੁਝ ਪਤਾ ਭੈਣ ਮੇਰੀ ਕਿਵੇਂ ਵੀਜ਼ੇ ਲੱਗਦੇ ਨੇ, ਨਹੀਂ ਵੀਜ਼ੇ ਲੱਗਣੇ, ਕਿਉਂ ਮਜ਼ਦੂਰ ਬੰਦਾ ਭੱਠੇ ਤੇ ਕੰਮ ਕਰਦਾ। ਨਹੀਂ ਹੋਣੀ ਭੈਣੇ ਮੇਰੀਏ, ਨਹੀਂ ਭੈਣੇ ਹੋਣੀ ਭੈਣੇ ਮਲ ਤੂੰ ਤੇ ਭੈਣ ਬਣ ਕੇ ਮੇਰੀ।
ਕਿੰਨਾ ਟਾਈਮ ਹੋ ਗਿਆ?
ਫਿਰ ਦੋ 9 ਵੀਜ਼ੇ ਆਉਂਦੇ ਨੇ ਨਾ, ਮੇਰੀ ਗੱਲ ਇਹਦੀ ਰਿਫਿਊਜ਼ਲ ਆ ਗਈ ਨਾ, 9 ਵੀਜ਼ੇ ਆਉਂਦੇ ਨੇ ਤੇ ਹੁਣ ਮੇਰੀ ਗੱਲ ਸੁਣ, ਤਾਂ 9 ਤੂੰ ਰੋਜ਼ ਦੀਆਂ 9 ਫਾਈਲਾਂ ਆਉਂਦੀਆਂ ਨੇ ਤਾਂ ਇੱਕ ਫਾਈਲ ਇਹਦੀ ਰਿਫਿਊਜ਼ਲ ਹੋ ਗਈ। ਮੈਂ ਤੇਰੀ ਗੱਲ ਮੰਨਦਾ, ਤੂੰ ਆਪ ਹੀ ਮੰਨ ਗਈ ਨਾ ਇਹ ਗੱਲ ਨੂੰ। ਹੁਣ ਮੇਰੀ ਬੇਨਤੀ ਹੈ, ਜਿਹੜੀ ਇਹਦੀ ਰਿਫਿਊਜ਼ਲ ਫਾਈਲ ਹੋਈ ਆ, ਇਹ ਮਜ਼ਦੂਰ ਬੰਦਾ ਤੇ ਪੈਸੇ ਵਾਪਸ ਕਰ ਭੈਣ ਬਣ। ਹੁਣ ਇੱਕ ਫਾਈਲ ਦਾ ਜੇ ਇੰਨੀਆਂ ਫਾਈਲਾਂ ਦੇ ਵਿੱਚ, ਇੱਕ ਮਿੰਟ, ਮੈਂ ਭਾਨਾ ਸਿੱਧੂ ਬੋਲਦਾ ਭੈਣ ਮੇਰੀਏ। ਹਾਂ ਤੇ ਭੈਣ ਮੇਰੀ, ਮੈਂ ਤੇਰਾ ਬਹੁਤ ਧੰਨਵਾਦ ਕਰੂੰਗਾ ਇਸ ਮਜ਼ਦੂਰ ਦੇ ਤੂੰ ਪੈਸੇ ਵਾਪਸ ਕਰ ਦੇਂਗੀ ਹਨਾ। ਮੈਂ ਕਹੂੰਗਾ ਵੀ ਉਹ ਚੰਗਾ ਕੋਈ ਇਮੀਗ੍ਰੇਸ਼ਨ ਵਾਲਾ ਜਿਹਨੇ ਇਹਦੇ ਪੈਸੇ ਵਾਪਸ ਕਰ।
ਮੈਡਮ ਨੂੰ ਵੀ ਦੱਸਿਆ ਸੀ, ਮੈਂ ਬਲੱਡ ਕੈਂਸਰ ਦਾ ਮਰੀਜ਼ ਆ ਜੀ।
Thank you, thank you ਭੈਣੇ, thank you.
ਅਸੀਂ ਤਾਂ ਪਿੰਡ ਚੋਂ ਪੈਸੇ ਇਕੱਠੇ ਕਰਕੇ ਇਲਾਜ ਕਰਾਇਆ ਇਹਦਾ।
ਕੋਈ ਵੀ ਤੇਰਾ ਕਿਤੇ ਵੀ ਤੇਰਾ ਨਾਂ ਨਹੀਂ ਆਊ, ਕੁਝ ਵੀ ਨਹੀਂ ਆਊਗਾ, ਤੇਰਾ ਧੰਨਵਾਦ ਕਰੂੰਗਾ ਸੰਗਾ, ਚਾਹੇ ਮੇਰੇ ਕੋਲੇ ਆ ਜੀ, ਵੀਡੀਓ ਪਵਾ ਕੇ ਲੈ ਜੀ। Thank you, thank you ਭੈਣੇ, thank you. ਭੈਣ ਮੇਰੀ ਗੱਲ ਸੁਣੀ ਆ, ਇਹਦਾ ਸੱਚੀ ਇਹਦਾ ਤੂੰ ਦੇਖ ਲੈ ਕੈਂਸਰ ਦਾ ਸੱਚੀ ਮਰੀਜ਼ ਆ ਹਨਾ, ਸਾਰੇ ਰਿਪੋਰਟਾਂ ਨਾਲ ਹੀ।
ਹਾਂ, ਇਹਦਾ ਪਿੰਡ ਚੋਂ ਪੈਸੇ ਇਕੱਠੇ ਕਰਕੇ ਇਲਾਜ ਕਰਾਇਆ ਜੀ।
Thank you ਭੈਣੇ। ਲੈ ਕਿੰਨੀ ਕੁੜੀ ਕਿੰਨੀ ਪੈਸੇ ਵਾਪਸ ਕਰ ਦੂ। ਹੋ ਗਿਆ ਬਾਈ, ਤੇਰਾ ਕੰਮ ਹੋ ਗਿਆ ਤੇ ਕੱਲ ਨੂੰ। Thank you, thank you ਭੈਣੇ। ਉਹ ਬਸ ਕਰ, ਬਸ ਕਰ, ਇਹਨਾਂ ਖੜਿਆ ਇਹਨਾਂ ਖੜਿਆ।
ਉਹ ਬਾਈ ਕਾਗਜ਼।
Thank you. ਹਾਂਜੀ ਭੈਣੇ,
ਉਹ ਪੇਪਰ ਚੱਕ ਲੈ ਥੱਲੇ।
very good, very good, very good.
ਕੱਲ ਨੂੰ ਭੇਜ ਦਿਆਂਗੇ by.
ਠੀਕ ਆ ਭੈਣੇ, thank You. Okay, ਕੁੜੀ ਕਹਿੰਦੀ ਹੋ ਗਿਆ ਕੰਮ ਤੇਰਾ, ਕੱਲ ਨੂੰ ਭੇਜਦਾ ਭੈਣੇ ਨੂੰ, ਇੱਕ ਦੋ ਦਿਨਾਂ ਤੱਕ ਤੈਨੂੰ ਕਾਲ ਆ ਜੂ, ਤੇਰਾ ਕੰਮ ਹੋ ਗਿਆ। ਲੈ ਫਟਾਫਟ। Thank you ਭੈਣੇ, thank you ਭੈਣੇ।
ਬਹੁਤ ਧੰਨਵਾਦ ਵੀ, ਸਾਨੂੰ ਤਾਂ ਇਹ ਨਹੀਂ ਆਦਾ ਤੇਰਾ ਧੰਨਵਾਦ ਕਿਵੇਂ ਕਰਕੇ ਬਾਈ।
ਨਹੀਂ, thank you.
ਕੋਈ ਨਾ ਵੀਰੇ।
ਨਹੀਂ।
ਉਹ ਕਦੋਂ ਕਰ ਰਹੇ ਆ ਪੈਸੇ ਵਾਪਸ ਉਹਨਾਂ ਦੇ?
ਇਕੱਠੀ
ਸਾਰਿਆਂ ਦੇ ਲਾਈ ਚਲੋ, ਹਟੋ ਨਾ ਸਾਰੇ ਫੋਨ। ਫਿਰ ਕਦੋਂ ਕਰਦੇ ਆ ਹੁਣ?
ਆ ਗਿਆ, ਆ ਗਿਆ ਬਈ ਮੈਨੇਜਰ।
ਅੱਛਾ, ਓਕੇ।
ਹੈਲੋ।
ਹੈਲੋ, ਉਸੇ ਦਾ ਹੀ ਇਹ ਜਿਹੜਾ ਮੈਨੂੰ ਕਹਿੰਦਾ ਸੀ?
ਮੈਨੇਜਰ। ਹਾਂ।
ਉਹ ਭਾਨਾ ਸਿੱਧੂ ਬੋਲਦਾ, ਭਾਨਾ ਸਿੱਧੂ ਬੋਲਦਾ। ਤੂੰ ਇਹ ਗੱਲ ਕਹਿਣਾ ਆ ਹੁਣ ਅੱਜ ਮੇਰੀ ਗੱਲ ਸੁਣ, ਅੱਜ ਮੈਂ ਤੇਰੇ ਇਮੀਗ੍ਰੇਸ਼ਨ ਦੇ ਮੂਹਰੇ ਵੀ ਆਉਂਗਾ ਤੇ ਨਾਲੇ ਤੂੰ ਯਾਦ ਰੱਖ, ਤੂੰ ਇਹ ਗੱਲ ਕਹਿੰਦਾ ਭਾਨੇ ਵਰਗੇ ਫਰਾਡ ਕਰਦੇ ਫਿਰਦੇ ਨੇ, ਭਾਨੇ ਵਰਗੇ ਪੈਸੇ ਕਮਾਉਂਦੇ ਫਿਰਦੇ ਨੇ, ਇਮੀਗ੍ਰੇਸ਼ਨ ਦਾ ਨਾਮ ਖਰਾਬ ਕਰਦੇ ਫਿਰਦੇ ਨੇ। ਆਹ ਮੁੰਡੇ ਕੋਲੇ ਕਿਹਾ ਤੂੰ, ਕਿਉਂ ਮੁੰਡਾ ਦੱਸ ਦੱਸ ਕੀ ਹੈ ਇਹਨਾਂ ਦਾ ਇਮੀਗ੍ਰੇਸ਼ਨ ਦਾ ਨਾਮ ਕੀ ਹੈ?
ਕਿਹਾ ਬਈ, ਕਿਹਾ। ਕਿਹਾ ਸੀ ਆਫਿਸ 'ਚ ਗਏ ਸੀਗੇ Future developer.
Future developer. ਨਾਲੇ ਤੁਹਾਡੀ ਮੈਡਮ ਦੀ ਜਿਹੜੀ ਉਹ ਵੀਡੀਓ ਮੈਂ ਉਹ ਪਾਉਂਗਾ ਸਾਰੀ, ਨਾਲੇ ਤੁਹਾਡੇ ਮੈਂ ਬਾਹਰ ਚਾਉਂ, ਚੈਲੰਜ ਕਰਕੇ ਬਾਹਰ ਚਾਉਂ।
ਉਰਮਿਲਾ ਮੈਡਮ।
ਤੁਸੀਂ ਮੇਰੀ ਗੱਲ ਸੁਣੋ,
ਐਂ ਬਸ ਗੱਲਾਂ
ਹਾਂ
ਤੁਸੀਂ ਵੀ ਸਿਆਣੇ ਸਮਝਦਾਰ ਹੋ, ਜੇ
ਤੇ ਲੈ ਕੇ ਕਰ ਦਿੰਦੇ ਆ।
ਹਾਂ,
ਤਾਂ ਹੈਗਾ ਇਹਦੇ ਕੋਲ ਪ੍ਰੂਫ ਫਿਰ ਤਾਂ ਦੱਸੋ ਵੀ ਕਿਸੇ ਨੇ ਗੱਲ।
ਪ੍ਰੂਫ ਐ।
ਐਗਰੀਮੈਂਟ ਇਨੀਸ਼ੀਅਲ ਤੁਸੀਂ ਡਿਪੋਜ਼ਿਟ ਕੀਤਾ ਹੋਇਆ 70 ਤੁਹਾਡਾ ਇੱਕ ਹੋ ਗਿਆ, ਦੋ ਤੁਹਾਡਾ ਟੋਟਲ ਕਾਊਂਟ ਕਰੀਏ ਤਾਂ ਆਪਣਾ ਬਣਦਾ 2 11,800 ਜੀ।
ਰਿਫਿਊਜ਼ਲ ਆਉਂਦੀ ਨਾ, ਤੁਸੀਂ ਕੀ ਕਹਿ ਰਹੇ 11,800 ਵੀ ਤੁਹਾਡਾ ਰਿਫੰਡ ਹੋਊਗਾ। ਮੇਰੇ ਰਿਫਿਊਜ਼ਲ ਆ ਗਈ ਕੁਝ ਵੀ, ਮੈਂ ਤੁਹਾਨੂੰ ਇੰਨੀ ਵੀ ਕਮਿਟਮੈਂਟ ਕਰਦੀ ਹਾਂ। ਮੈਨੂੰ ਪਤਾ ਟੱਚਵੁੱਡ ਕੰਪਨੀ ਦੀ ਕੋਲ ਰਿਫਿਊਜ਼ਲ ਆਉਂਦੀ ਨਹੀਂ ਜੀ।
ਹਾਂ ਵੀ ਚੱਲ ਨਹੀਂ ਆਉਂਦੀ।
ਆਪਾਂ ਹੁਣ ਨੈਗੇਟਿਵ, ਮੈਂ ਤੁਹਾਡੇ ਤੋਂ ਜ਼ਿਆਦਾ ਨੈਗੇਟਿਵ ਕੁਝ ਵੀ ਆ ਗਈ ਮੇਰੇ ਵਜ੍ਹਾ, ਕੁਝ ਵੀ ਰਿਫਿਊਜ਼ਲ ਆ ਗਈ, ਇੱਕ ਇੱਕ ਪਾਈ ਤੋਂ ਰਿਫੰਡ ਕਰਾਂਗੀ। ਇਹ ਮੇਰੀ ਤੁਹਾਡੇ ਨਾਲ ਪਰਸਨਲੀ ਕਮਿਟਮੈਂਟ ਰਹੀ।
ਚਲੋ ਚੰਗੀ। ਨਹੀਂ, ਉਹਦੇ ਵਿੱਚ ਜਿਹੜਾ ਹਿੰਦੀ ਚ ਇਹਦੇ ਤਾਂ ਸਾਨੂੰ ਸਮਝ ਹੀ ਨਹੀਂ ਆ ਰਿਹਾ, ਉਹਦੇ ਚ ਤਾਂ ਲਾਈਨ ਐਡ ਕਰਾ ਹੀ ਸਕਦੇ ਆਪਾਂ।
ਉਹ ਸਾਰਾ ਮੈਂਸ਼ਨ ਕਰਕੇ ਐਡ ਨਹੀਂ ਹੁੰਦੀ ਹੈ ਜੀ, ਤੁਹਾਨੂੰ ਪਰਸਨਲੀ ਤੁਹਾਨੂੰ ਬਲੈਂਕ ਪੇਪਰ ਤੇ ਲਿਖ ਕੇ ਦੇ ਸਕਦੇ ਹਾਂ ਜੀ।
ਬਲੈਂਕ ਪੇਪਰ ਫਿਰ ਇਹਦਾ ਕਰਾਇਆ।
ਮੁੰਡੇ ਮੇਰੇ ਕੋਲ ਆ ਕੇ ਝੂਠ ਨਹੀਂ ਬੋਲਦੇ, ਤੁਸੀਂ ਮੇਰਾ ਨਾਂ ਲੈਂਦੇ ਹੋ। ਆ ਤੁਹਾਡੀ ਮੈਡਮ ਨੇ ਮੈਨੂੰ ਇੱਕ ਮਿੰਟ 'ਚ ਫੋਨ ਕੱਟਤਾ।
ਤਿੰਨ ਬੰਦੇ ਸੀ।
ਤੂੰ ਇਹ ਗੱਲ ਕਹਿਣਾ, ਇੱਕ ਗੱਲ ਸੁਣ ਮੇਰੀ, ਮੈਂ ਚੈਲੰਜ ਕਰਦਾ, ਇੱਕ ਵੀ ਏਜੰਟ ਸਾਬਤ ਕਰਦੇ ਭਾਨੇ ਸਿੱਧੂ ਨੇ ਕਿਤੇ 1 ਰੁਪਈਆ ਵੀ ਲੈਤਾ ਹੋਵੇ। ਚੈਲੰਜ ਹੈ ਤੈਨੂੰ?
ਲਾ ਇਹਨੂੰ ਫੋਨ ਲਾ ਜਾ ਕੇ।
ਨਹੀਂ, ਮੇਰਾ ਚੈਲੰਜ ਆ, ਮੈਂ ਕਹਿਣਾ ਵੀ ਕੋਈ ਮੈਨੂੰ ਤੁਸੀਂ ਇਹ ਗੱਲ ਕਹਿੰਦੇ ਹੋ। ਇੱਕ ਮਿੰਟ, ਮੇਰੀ ਪਹਿਲਾਂ ਮੇਰੇ ਦੋਸਤ, ਜੇ ਪਹਿਲਾਂ ਤੂੰ ਗੱਲ ਰੱਖ ਲੈ ਜਾਂ ਪਹਿਲਾਂ ਮੈਂ ਆਪਣੀ ਗੱਲ ਰੱਖਦਾ, ਮੇਰੀ ਧਿਆਨ ਨਾਲ ਗੱਲ ਸੁਣ। ਪੰਜਾਬ ਦੇ ਵਿੱਚ ਮੇਰੇ ਕੋਲੇ ਡਾਟਾ ਪਿਆ ਹੋਊ ਮੋਟਾ ਮੋਟਾ 40 ਕਰੋੜ ਤੋਂ ਉੱਪਰ ਮੈਂ ਏਜੰਟਾਂ ਤੋਂ ਵਾਪਸ ਕਰਾਤਾ। ਉਹਨਾਂ ਨੇ ਐਵੇਂ ਵੀ ਏਜੰਟਾਂ ਨੇ ਵਾਪਸ ਕਰਤਾ। ਜੇ ਕਿਸੇ ਨੇ ਠੱਗੀ ਮਾਰੀ ਸੀਗੀ, ਕਿਸੇ ਨੇ ਠੱਗਿਆ ਸੀ ਨੌਜਵਾਨਾਂ ਨੂੰ, ਤਾਂ ਉਹ ਪੈਸਾ ਵਾਪਸ ਹੋਇਆ। ਅਗਲੀ ਮੇਰੀ ਗੱਲ ਦਾ ਜਵਾਬ ਦੇ, ਪੰਜਾਬ ਦੇ ਵਿੱਚ ਹਜ਼ਾਰਾਂ ਏਜੰਟ ਆ ਕੇ ਬਹਿ ਗਿਆ, ਹਜ਼ਾਰਾਂ ਜਿਹੜਾ ਏਜੰਟ ਬੈਠਾ ਆ ਕੇ ਪੰਜਾਬ ਦੀ ਸਾਰੀ ਦੀ ਸਾਰੀ ਸੱਤਿਆਨਾਸ਼ ਕਰਕੇ ਰੱਖਤਾ। ਮੈਨੂੰ ਇੱਕ ਗੱਲ ਦੱਸੋ ਵੀ ਕਿੰਨੇ ਪੈਸੇ ਜਿਹੜੇ ਤੁਸੀਂ ਲੋਕਾਂ ਤੋਂ ਫਾਈਲ ਲਾ ਕੇ, ਕਿੰਨੇ ਕਿੰਨੇ ਪੈਸੇ ਲੈ ਕੇ ਲੋਕਾਂ ਤੋਂ ਫਾਈਲਾਂ ਲਵਾਉਣੇ ਹੋ? ਆਹ ਮੁੰਡਾ 2.5 ਲੱਖ ਰੁਪਈਆ, ਤੈਨੂੰ ਇੱਕ ਵਾਰੀ ਕਹਤਾ ਬੰਦਿਆਂ ਵਾਂਗੂ ਤੂੰ ਪੈਸੇ ਵਾਪਸ ਕਰਦੇ, ਕਿਉਂ ਨਹੀਂ ਵਾਪਸ ਕਰ ਰਿਹਾ? ਇਹ ਕਿੱਥੋਂ ਲੋਕ ਪੈਸੇ ਵਾਪਸ ਕਰਕੇ ਦੇ ਰਹੇ ਨੇਗੇ?
ਤੁਸੀਂ ਤਾਂ ਸਮਝਦਾਰ ਹੋ ਨਾ।
ਤੁਸੀਂ ਮੈਨੂੰ ਤੁਸੀਂ ਮੈਂ ਕਹਿਣਾ ਮੇਰੇ ਮੈਂ ਤੁਹਾਨੂੰ ਚੈਲੰਜ ਕਰਦਾ, ਮੈਂ ਕਹਿਣਾ ਵੀ ਆਹ ਮੁੰਡਾ 2.5 ਲੱਖ ਰੁਪਇਆ, ਮੇਰੀ ਗੱਲ ਹੁਣ ਮੈਂ ਪ੍ਰੂਫ ਕਰਦਾ ਵੀ ਆਹ ਮੁੰਡਾ ਤੁਸੀਂ 2.5 ਲੱਖ ਰੁਪਏ ਦੇਣਾ, ਮੇਰਾ ਪ੍ਰੂਫ ਕਰਕੇ ਦਿਖਾਓ ਵੀ ਭਾਨੇ ਨੇ ਕਿਤੋਂ 1 ਰੁਪਇਆ ਵੀ ਲੈਤਾ ਹੋਵੇ। ਕੋਈ ਬੰਦਾ ਚੈਲੰਜ ਸਾਬਤ ਕਰੇ।
ਇਹ ਦੱਸੋ ਵੀ ਇਹ ਗੱਲ ਬੰਦਾ ਕਹਿ ਦੇ ਤੁਹਾਨੂੰ, ਜਦੋਂ ਗੱਲ ਤਾਂ ਜਦੋਂ ਬੰਦੇ ਤੋਂ ਸਾਹਮਣੇ ਆਵੇ ਤੁਸੀਂ ਕਹੋ ਵੀ ਬੰਦੇ ਨੇ
ਹਾਂ ਹਾਂ ਹਾਂ,
ਸਾਈ ਗੱਲਾਂ ਚ ਲੈ
ਕਿਹਾ।
ਦੱਸ ਉਹ ਮੁੰਡਾ ਸੱਚੀ ਗੱਲ ਦੱਸ।
ਕਿਹਾ ਬਈ ਤਿੰਨ ਮੁੰਡਿਆਂ ਦੇ ਸਾਹਮਣੇ ਅਸੀਂ ਸੌ ਗੁਰਦੁਆਰੇ ਸੌਣ ਲੱਗੇ ਸੀ, ਤਿੰਨ ਜਣੇ ਗਏ, ਤਿੰਨੇ ਮੂੰਹ ਤੇ ਕਰਾ ਦੂੰ ਮੈਂ ਤਾਂ।
ਸੌਂਗਾ ਗੁਰੂ ਗੁਰਦੁਆਰੇ ਹਾਂ
ਇਹਨੇ ਆ ਗੱਲ ਕਹੀ, ਮੈਂ ਕਿਹਾ ਬਈ ਭਾਨੇ ਸਿੱਧੂ ਵਰਗੇ ਜਦੋਂ ਮਤਲਬ ਅਸੀਂ ਪੈਸੇ ਦੇ ਸੀ ਫਿਊਚਰ ਡਿਵੈਲਪਰ 34 ਏ ਚ।
ਕਿੱਥੇ ਹੈ? ਕਿੱਥੇ? ਚੰਡੀਗੜ੍ਹ ਦੇ ਵਿੱਚ ਫਿਊਚਰ ਡਿਵੈਲਪ 34 ਸੈਕਟਰ ਦੇ ਵਿੱਚ। ਸੁਣ ਲਓ ਜਿੰਨੇ ਵੀ ਪੰਜਾਬ ਦੇ ਲੋਕ ਮੇਰੀ ਵੀਡੀਓ ਦੇਖਦੇ ਹੋ, ਫਿਊਚਰ ਡਿਵੈਲਪਮੈਂਟ ਆ 34 ਸੈਕਟਰ ਦੇ ਵਿੱਚ।
ਹਾਂ, 34
ਜੇ ਮੁੰਡਾ 2.5 ਲੱਖ ਰੁਪਇਆ ਨਹੀਂ ਵਾਪਸ ਕਰਦਾ, ਅੱਜ ਵੀਡੀਓ ਪਾ ਰਿਹਾ, ਮੈਂ ਚੈਲੰਜ ਕਰਦਾ ਮੈਂ ਸਰਕਾਰ ਨੂੰ, ਮੈਂ ਇਹਦੇ ਬਾਹਰ ਚ ਜਾ ਕੇ ਬੈਠੂ ਨਾਲੇ ਇਹਨਾਂ ਦੇ ਸਾਰਿਆਂ ਦੇ। ਇਹ ਮੇਰਾ ਕੀ ਨੰਗਾ ਕਰਨਗੇ?
ਪ੍ਰੋਸੈਸ ਸਮਝੋ।
2.5 ਲੱਖ ਰੁਪਇਆ ਮੈਂ ਸਾਰੇ ਅੱਜ ਤੋਂ ਮੁੜ ਕੇ ਜਿਹੜਾ ਫਿਊਚਰ ਡਿਵੈਲਪ ਨੌ ਬੋਲੋ, ਮੈਨੂੰ ਬੋਲਣ ਦੇ।
ਫਿਊਚਰ ਡਿਵੈਲਪਰ ਇਮੀਗ੍ਰੇਸ਼ਨ ਜੀ, ਪੂਰਾ ਐਡਰੈਸ ਬੋਲ।
ਫਿਊਚਰ ਡਿਵੈਲਪ ਇਹ ਤੋਂ ਕਿਸੇ ਬੰਦੇ ਨੇ ਵੀਜ਼ਾ ਨਹੀਂ ਲਵਾਉਣਾ।
34 ਏ ਪਿਕਾਡਲੀ ਦੇ ਬੈਕ ਸਾਈਡ ਹੈ,
34 ਏ ਦੇ ਵਿੱਚ ਇਹਨਾਂ ਦਾ ਇਹ ਬੰਦਾ ਕਹਿੰਦਾ ਵੀ ਭਾਨੇ ਵਰਗੇ ਸਾਡਾ ਨਾਂ ਖਰਾਬ ਕਰਦੇ ਨੇ, ਇਮੀਗ੍ਰੇਸ਼ਨ ਚੈਲੰਜ ਕਰੋ।
SCO 91 92 93 ਥਰਡ ਫਲੋਰ ਹੈ ਜੀ।
ਮੈਂ ਸਾਰੇ ਏਜੰਟਾਂ ਨੂੰ ਕਹਿਣਾ, ਮੇਰਾ ਇੱਕ ਠੋਕ ਕੇ ਮੇਰੀ ਗੱਲ ਹੈ, 2.5 ਲੱਖ ਰੁਪਏ ਦੇ ਨਾ ਵਾਪਸ ਕਰਿਆ ਤੇਰੇ ਮੈਂ ਬਾਹਰ ਚ ਆ ਕੇ ਬੈਠੂੰਗਾ, ਉਹ ਯਾਦ ਰੱਖੀ ਅੱਜ ਦੀ ਗੱਲ।
ਪਰ ਇਹ ਦੇਖੋ ਨਾ, ਇਹ ਪਹਿਲਾਂ ਚੀਜ਼ ਨੂੰ ਵੈਰੀਫਾਈ ਕਰੋ ਜੀ, ਫਿਰ ਗੱਲ ਕਰੋ।
ਤੂੰ ਵੈਰੀਫਾਈ ਸਹੁੰ ਖਾਂਦਾ ਮੇਰੇ ਕੋਲੇ ਗੁਰੂ ਘਰ ਦੀ, ਮੇਰਾ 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 ਬਲੱਡ ਵੱਧ ਜਾਂਦਾ ਮੇਰਾ। ਜਦੋਂ ਕੋਈ ਮੈਨੂੰ ਇਹ ਏਜੰਟ ਕਹਿੰਦਾ ਵੀ ਭਾਨੇ ਵਰਗੇ ਫਰਾਡ ਕਰਦੇ ਨੇ, ਭਾਨੇ ਵਰਗੇ ਇਹ ਕਰਦੇ ਨੇ, ਤੂੰ ਸਹੁੰ ਖਾ ਵੀ ਗੁਰੂ ਘਰ ਦੀ ਤਾਂ ਨਹੀਂ ਕਿਹਾ ਮੈਨੂੰ ਵੀ ਇਹ ਆਏਗਾ ਨਾ ਮੁੰਡਾ ਕੋਲੇ।
ਕਿਹਾ ਤਾਂ ਹੀ ਤੁਹਾਡੇ ਨਾਲ ਕਰ ਰਹੇ ਹਾਂ ਜੀ ਇਹ ਗੱਲ।
ਹਾਂ, ਤੂੰ ਹੁਣ ਇਹ ਦੱਸ ਵੀ ਪੈਸੇ ਕਦੋਂ ਵਾਪਸ ਕਰੇਗਾ? ਤੂੰ ਮੈਨੂੰ ਸਾਫ਼ ਗੱਲ ਦੱਸ, ਪੈਸੇ ਕਦੋਂ ਵਾਪਸ ਕਰੇਗਾ ਮੁੰਡੇ ਦੇ?
ਭਾਜੀ, ਇਹਨੂੰ ਪਹਿਲਾਂ ਤਾਂ ਚੈੱਕ ਕਰੋ।
ਦੱਸ ਓਏ ਕਦੋਂ ਪੈਸੇ ਵਾਪਸ ਕਰੂੰਗਾ?
ਰੈਡੀ ਹੋਈ ਹੋਈ ਆ ਜਦੋਂ
ਬਈ ਇਹ ਲਾਰੇ ਲਾ ਦੇ 10 ਦਿਨ 15 ਦਿਨ।
ਯਾਰ ਕੋਈ ਫਾਈਲ ਨਹੀਂ, ਫਾਈਲ ਦੀ ਫਾਈਲ ਦੀ ਰੂੜੀ ਤੇ, ਠੀਕ ਹੈ ਨਾ ਗੱਲ?
ਮੈਂ ਕਿਹਾ ਮੈਂ ਲਵਾਉਣੀ ਨਹੀਂ, ਮੈਂ ਜਵਾਬ ਦੇਤਾ।
ਇਹਨੇ ਫਾਈਲ ਨਹੀਂ ਲਵਾਉਣੀ ਤੇ ਪੈਸੇ ਵਾਪਸ ਕਰ ਦੇ, ਗੱਲ ਖਤਮ।
ਕੋਈ ਗੱਲ ਨਹੀਂ, ਮੈਂ ਪ੍ਰੋਸੈਸ ਲਈ ਕਹਿ ਦਿੰਦਾ ਉਹਨਾਂ ਨੂੰ।
ਹਾਂ, ਕਰ ਕਰ ਉਹਨੂੰ ਪੈਸੇ ਵਾਪਸ।
ਬਈ ਕਿੱਦੇ ਕਰੂ ਇਹ? ਐਂ
ਕਿੱਦੇ ਕਰੇਗਾ? ਨਹੀਂ, ਮੇਰੀ ਗੱਲ ਸੁਣ ਲੈ, ਹੁਣ ਤਾਂ ਮੈਂ ਕੱਲੀ ਤੇਰੀ ਵੀਡੀਓ ਪਾਉਂਗਾ ਹੀ ਪਾਉਂਗਾ ਥੋੜੀ, ਨਹੀਂ ਤੁਹਾਡੇ ਬਾਹਰ ਚ ਆ ਕੇ ਸਮਾਰ ਕੇ ਬੈਠੂੰਗਾ। ਦੱਸ ਨਹੀਂ ਕਿੰਨੇ ਕਿੱਦਾਂ ਨੂੰ ਪੈਸੇ ਵਾਪਸ ਕਰ।
ਦੇਖੋ ਜੀ, ਤੁਹਾਨੂੰ ਇੱਕ ਚੀਜ਼ ਦੱਸਾਂਗਾ ਭਾਜੀ।
ਇਹ ਦਿੰਦੇ ਨਹੀਂ ਬਈ ਐਵੇਂ ਜਵਾਬ।
ਤੁਹਾਡਾ।
ਹਾਂ।
ਤੁਸੀਂ ਵੀਡੀਓ ਪਾਉਣ ਤੋਂ ਪਹਿਲਾਂ ਇਹ ਸੋਚੋ ਵੀ ਗੱਲ ਕੀ ਚੱਲ ਰਹੀ ਆ।
ਗੱਲ ਮੈਨੂੰ ਕਿਉਂ, ਮੈਨੂੰ ਬਦਨਾਮ ਕਿਉਂ ਕੀਤਾ? ਮੈਂ ਤਾਂ ਵੀਡੀਓ ਪਾਉਣਾ ਅੱਜ ਤੱਕ। ਮੇਰੀ ਗੱਲ ਸੁਣ, ਸਾਰੇ ਏਜੰਟ ਪੈਸੇ ਦਾੜ ਦਾੜ ਮੋੜੀ ਜਾਂਦੇ ਨੇ ਕਰੋੜਾਂ ਰੁਪਈਆਂ ਦਾ। ਅੱਜ ਤੁਹਾਡੀ ਮੈਂ ਕਾਫੀ ਟਾਈਮ ਬਾਅਦ ਅੱਜ ਮੈਂ ਪਹਿਲੀ ਵੀਡੀਓ ਪਾਉਣ ਲੱਗਾ ਜਿਹੜਾ ਬੰਦਾ ਮੈਨੂੰ ਇਹ ਕਹਿੰਦਾ। ਹਾਂ, ਗੁਰੂ ਘਰ ਦੀ ਬੰਦਾ ਸਹੁੰ ਖਾਂਦਾ ਮੇਰੇ ਕੋਲੇ, ਮੈਨੂੰ ਇੱਥੇ ਮੇਰੇ ਕੋਲੇ 100 ਬੰਦਾ ਬੈਠਾ, ਮੇਰੀ ਅੱਗ ਲੱਗ ਗਈ ਮੇਰੇ ਅੰਦਰ ਵੀ ਮੈਨੂੰ ਇਹ ਗੱਲ ਕੋਈ ਕਹਿੰਦਾ ਏਜੰਟ। ਹਾਂ,
ਕਿਸੇ ਨੂੰ ਵੀ ਹੋਏਗੀ ਜਦੋਂ ਇਹ ਬੋਲੇਗਾ ਬੰਦਾ ਵੀ ਤੁਸੀਂ ਇਹ
ਇੱਥੇ ਆ ਕੇ ਵਿੱਚ ਦੀ ਇਹਨੇ ਗੱਲ ਕਹਿਤੀ ਇਹ ਬੰਦੇ ਨੇ।
ਇਹਦੇ ਵਿੱਚ ਹੀ ਹੈ ਉਹ ਮੈਡਮ।
ਆ ਚੱਕ ਦੇ ਪੈਸੇ ਵਾਪਸ ਕਰਾ ਦੇ, ਕੱਲ ਨੂੰ ਇਹਦੇ ਦਫ਼ਤਰ ਜਾ, ਪੈਸੇ ਵਾਪਸ ਕਰਾ ਦੂ, ਬਾਅਦ ਚ ਫਿਰ ਮੈਂ ਦੇਖਦਾ, ਨਹੀਂ ਕਰੂੰਗਾ।
ਕੱਲ ਆਪਣੇ ਹਿਸਾਬ ਨਾਲ ਨਹੀਂ ਬਈ, ਕੱਲ ਨੂੰ ਮੈਂ ਆਉਂਗਾ, ਜੇ ਤਾਂ ਪੈਸੇ ਦੇ ਦੋਗੇ ਤਾਂ ਦੱਸੋ, ਨਹੀਂ ਫਿਰ ਅਸੀਂ ਆਪਦੇ ਹਿਸਾਬ ਨਾਲ ਆਵਾਂਗੇ।
ਉਹ ਆਪਣਾ ਆਪਣੇ ਹਿਸਾਬ ਨਾਲ ਜ਼ਿੰਮੇਵਾਰ। ਦੇਖੋ, ਇਹ ਤੁਸੀਂ ਆਪੇ ਵੀਡੀਓ ਵੀ ਬਣਾ ਰਹੇ ਹੋ, ਆਪੇ ਤੁਸੀਂ ਆਪੇ ਚੈਲੰਜ ਕਰੀ ਜਾ ਰਹੇ ਹੋ, ਗੱਲਾਂ ਬੋਲ
ਖਰਚ ਫਿਰ ਤੂੰ 10 20 5 10 5 ਹਜ਼ਾਰ ਰੁਪਇਆ ਕੱਟ ਕੇ ਨਾ 2.5 ਲੱਖ ਰੁਪਇਆ ਵਾਪਸ ਕਰ ਦੇ। ਕੱਲ ਨੂੰ ਤੇਰੇ ਕੋਲੇ, ਕੱਲ ਨੂੰ ਦਫ਼ਤਰ ਜਾ ਮੇਰੇ ਕੋਲ, ਅਗਲੇ ਬੁੱਧਵਾਰ ਨੂੰ ਆ ਜੀ ਯਾਰ। ਇਹ ਤੋਂ ਬਾਅਦ ਸਾਰਾ ਕੁਝ ਹੀ ਕਰੂੰ, ਇਹ ਤੋਂ ਬਾਅਦ ਵੀਡੀਓ ਵੀ ਪਾਉਂ, ਸਾਰਾ ਕੁਝ ਕਰੂੰ, ਜਾਊਂਗਾ ਵੀ ਤੇਰੇ ਨਾਲ ਦੁਬਾਰਾ ਤੇਰੇ ਜਾ ਯਾਰ, ਇਹਨਾਂ ਕੱਲ ਨੂੰ ਪੈਸੇ ਪੂਰੇ ਲੈ ਕੇ ਆ, ਪੂਰੇ ਲੈ ਕੇ।
ਪਹਿਲਾਂ ਇਹਨਾਂ ਨੂੰ ਭੇਜ ਦਿਓ ਜੀ।
ਮੇਰੀ ਧਿਆਨ ਨਾਲ ਗੱਲ ਸੁਣ ਲਾ, ਮੈਨੂੰ ਮਿਲਣਾ ਚਾਹੀਦਾ ਪੰਜਾਬ ਦੇ ਅੰਦੋਲਨਾਂ ਦੇ ਹੱਕਾਂ ਦੇ ਵਿੱਚ ਲੋਕਾਂ ਲਈ ਲੜਨ ਲਈ।
ਦੂਜੇ ਬੰਦੇ ਦਾ ਨੰਬਰ ਦੱਸੀ, ਇਹਨੂੰ ਪੁੱਛੀ ਮਾੜਾ।
ਦੱਸ ਦੇ, ਜਿਹੜੀ ਆ ਮੈਡਮ ਤੋਂ ਕਹਿੰਦਾ ਸੀ।
ਹੈਲੋ।
ਇਹਨੂੰ।